ਉਹ ਕਿੰਗਰ ਘੁਮਾਉਣ ਨੂੰ ਤਾਂ ਥਾਰ ਰੱਖੀ ਐ, ਉਹ ਬੁਲਟ ਤਾਂ ਰੱਖਿਆ ਪਟਾਖੇ ਖਾਣ ਨੂੰ, ਪਟਾਖੇ ਮਾਰਨ ਨੂੰ ਸ਼ੇਰ ਦੇ ਕਹਾਣੀ ਆ।
ਸੁੱਖਾ ਕਈ ਵੇਲੇ ਉਹ ਇੱਕ ਤਾਰ ਦੇ ਵਿੱਚ ਆ ਜਾਂਦਾ ਮੋਰੇ ਚੱਕ ਕੇ, ਇਹ ਕਿਤੇ ਕਿਤੇ ਜਨੂਨ ਆਉਂਦਾ ਹੈ, ਇਹ ਕਿਤੇ ਕਿਤੇ ਜਨੂਨ ਆਉਂਦਾ ਹੈ। ਐ ਨਾ ਮਿੱਤਰੋ, ਵੱਡੀਆਂ ਗੱਲਾਂ ਨੇ। ਅਸੀਂ ਧੰਨਵਾਦ ਕਰਦੇ, ਸਾਡੇ ਭਰਾ ਸਵਿਸ ਤੋਂ ਵੀ ਆਏ ਆ, ਉਸ ਵੀਰ ਦਾ ਵੀ ਧੰਨਵਾਦ ਕਰਦੇ, ਉਸ ਵੀਰ ਦਾ ਵੀ ਧੰਨਵਾਦ ਕਰਦੇ ਆ। ਲਓ ਵੀ, ਇਸ ਤੋਂ ਬਾਅਦ ਵੱਡਾ ਜੰਗ ਹੋਣਾ।
ਉਧਰ ਸਾਰ ਨੂੰ ਭਲਵਾਨ ਜੱਫੇ ਵੀ ਮੇਰੀ ਬਾਤ ਨੂੰ ਸੁਣਦਾ ਹੋਵੇ, ਗੰਜਾਗੇ ਵਾਲਾ ਆਰਤੀ ਨੇ ਵਾਲਾ ਤੇ ਗੱਬਰ ਧਨਾਰੀ ਵਾਲੇ ਨੂੰ ਕਹਿੰਦੇ ਵੀਹ ਯੂਰੋ ਦਿੱਤੇ ਜਾਣੇ ਆ ਪਹਿਲੀ ਰੇਡ ਦੇ ਉੱਤੇ ਮੇਰੇ ਪੰਜਾਬੀ ਵੀਰੋ। ਲੈ ਵੀ ਗੱਬਰਾ ਆਪਣੀ ਮਾਇਆ ਲੈ ਜੀ ਨੌਜਵਾਨਾਂ, ਪਹਿਲੀ ਰੇਡ ਪਾ ਕੇ ਆਪਣੀ ਮਾਇਆ ਲੈ ਜੀ। ਤੇ ਸਾਬੀ ਨੌਜਵਾਨਾਂ, ਮੇਰੇ ਕੋਲੇ ਪੈਸੇ ਆ ਤੇਰੇ ਵੀਹ ਯੂਰੋ, ਜੱਫਾ ਲਾ ਕੇ ਤੇ ਲੈ ਜੀ ਨੌਜਵਾਨਾਂ। ਵਾਕਈ ਕਹਿੰਦੇ ਤਕੜੇ ਜੱਫੇ।
ਤਾੜੀ ਮਾਰ ਦਿਓ, ਮਾਣ ਸਨਮਾਨ ਵੀ ਜ਼ਰੂਰ ਕਰੋ। ਅੱਜ ਤਾਂ ਨਾ ਮੋਰ ਬਣਾਈ ਫਿਰਦਾ, ਮੋਰ ਬਣਾਈ ਫਿਰਦਾ। ਕਿੰਨੇ ਵਜੇ?
ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਇਟਲੀ ਦੇ ਗੁਰਦੁਆਰਾ ਸਾਹਿਬ 'ਚ ਕਰਵਾਇਆ ਗਿਆ ਕਬੱਡੀ ਟੂਰਨਾਮੈਂਟ। ਪੰਜਾਬੀਆਂ ਦੀ ਮਾਂ ਖੇਡ ਕਬੱਡੀ ਨੂੰ ਪ੍ਰਫੁੱਲਿਤ ਕਰਨ ਲਈ ਹਰ ਸਾਲ ਦੇਸ਼ਾਂ ਵਿਦੇਸ਼ਾਂ ਵਿੱਚ ਟੂਰਨਾਮੈਂਟ ਉਲੀਕੇ ਜਾਂਦੇ ਨੇ। ਇਟਲੀ ਵਿੱਚ ਵੀ ਇਸ ਸੀਜ਼ਨ ਦੇ ਕਬੱਡੀ ਟੂਰਨਾਮੈਂਟ ਨੂੰ ਅੱਗੇ ਵਧਾਉਂਦਿਆਂ ਬੀਤੇ ਦਿਨੀਂ ਇਟਲੀ ਦੇ ਜ਼ਿਲ੍ਹਾ ਬੈਰਗਮੋ ਦੇ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਦੁਆਰਾ ਗੁਰਦੁਆਰਾ ਸਾਹਿਬ ਦੀ ਗਰਾਊਂਡ ਵਿੱਚ ਕਬੱਡੀ ਮੈਚ ਕਰਵਾਏ ਗਏ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੁਆਰਾ ਕੀਤੇ ਸੁਚੱਜੇ ਪ੍ਰਬੰਧਾਂ ਦੀ ਖੇਡ ਪ੍ਰੇਮੀਆਂ ਦੁਆਰਾ ਖੂਬ ਸ਼ਲਾਘਾ ਕੀਤੀ ਗਈ। ਟੂਰਨਾਮੈਂਟ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਅਤੇ ਬੱਚਿਆਂ ਨੇ ਪਹੁੰਚ ਕੇ ਖਿਡਾਰੀਆਂ ਦੀ ਖੂਬ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਇਟਲੀ ਭਰ ਤੋਂ ਚੋਟੀ ਦੇ ਕਲੱਬਾਂ ਨੇ ਹਿੱਸਾ ਲਿਆ। ਫਾਈਨਲ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਲੱਬ ਬੈਰਗਮੋ ਦੀ ਟੀਮ ਨੇ ਆਜ਼ਾਦ ਕਬੱਡੀ ਕਲੱਬ ਮਾਨਤੋਵਾ ਆਰੇਸੋ ਦੀ ਟੀਮ ਨੂੰ ਹਰਾ ਕੇ ਕਬੱਡੀ ਕੱਪ ਆਪਣੇ ਨਾਮ ਕਰ ਲਿਆ ਤੇ ਇੱਕੀ ਸੌ ਯੂਰੋ ਦਾ ਨਗਦ ਇਨਾਮ ਪ੍ਰਾਪਤ ਕੀਤਾ। ਇਸੇ ਦੇ ਨਾਲ ਵੱਖ-ਵੱਖ ਉਮਰਾਂ ਦੇ ਬੱਚਿਆਂ ਦੀਆਂ ਦੌੜਾਂ ਵੀ ਕਰਵਾਈਆਂ ਗਈਆਂ। ਜੇਤੂਆਂ ਨੂੰ ਟਰੋਫੀਆਂ ਤੇ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ। ਨਿੱਕੇ ਸਰਦਾਰ ਪ੍ਰਬੇਗ ਸਿੰਘ ਨੇ ਦੰਦਾਂ ਨਾਲ ਬੁਲਟ ਮੋਟਰਸਾਈਕਲ ਖਿੱਚ ਕੇ ਸਭ ਨੂੰ ਹੈਰਾਨ ਕਰ ਦਿੱਤਾ। ਪ੍ਰਬੰਧਕਾਂ ਦੁਆਰਾ ਟੂਰਨਾਮੈਂਟ ਮੌਕੇ ਸਹਿਯੋਗ ਕਰਨ ਵਾਲੇ ਸਾਥੀਆਂ, ਪ੍ਰਮੋਟਰਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਖੇਡ ਪ੍ਰੇਮੀਆਂ ਤੇ ਦਰਸ਼ਕਾਂ ਲਈ ਗੁਰਦੁਆਰਾ ਸਾਹਿਬ ਤੋਂ ਲੰਗਰ ਦੇ ਵਧੀਆ ਪ੍ਰਬੰਧ ਵੀ ਕੀਤੇ ਗਏ ਸਨ। ਪ੍ਰਬੰਧਕਾਂ ਵੱਲੋਂ ਆਖਿਰ ਸਾਰਿਆਂ ਦਾ ਧੰਨਵਾਦ ਕਰਦਿਆਂ ਕਿਹਾ ਗਿਆ ਕਿ ਸਾਨੂੰ ਰਲ ਮਿਲ ਕੇ ਹੀ ਧਾਰਮਿਕ ਅਤੇ ਸਮਾਜਿਕ ਪ੍ਰੋਗਰਾਮ ਉਲੀਕਣੇ ਚਾਹੀਦੇ ਨੇ। ਉਹਨਾਂ ਕਿਹਾ ਕਿ ਉਹ ਇਟਲੀ ਵਿੱਚ ਵਸਦੀ ਪੰਜਾਬੀ ਪੀੜ੍ਹੀ ਨੂੰ ਖੇਡਾਂ ਨਾਲ ਜੋੜਨ ਲਈ ਵੀ ਹੋਰ ਉਪਰਾਲੇ ਕਰਦੇ ਰਹਿਣਗੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜਿੱਥੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਬੱਚਿਆਂ ਅਤੇ ਨੌਜਵਾਨਾਂ ਨੂੰ ਸਿੱਖ ਨਾਲ ਜੋੜਨ ਲਈ ਸਮਾਗਮ ਉਲੀਕਦੀ ਰਹਿੰਦੀ ਹੈ, ਉੱਥੇ ਹੀ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਵੀ ਉਤਸ਼ਾਹਿਤ ਕਰਦੀ ਰਹਿੰਦੀ ਹੈ।